ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਵਿੱਚ ਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰ ਰਹੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅਪਾਰ ਕਿਰਪਾ ਕੀਤੀ ਹੈ। ਮੌਅ ਸਾਹਿਬ ਨਗਰ ਦੀਆਂ ਤੇ ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ ਕਰਕੇ ਸਤਿਗੁਰੂ ਮਹਾਰਾਜ ਦੇ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ ਜੋ ਅੱਜ ਦੇ ਸਮਾਗਮ ਰੱਖੇ ਨੇ, ਤਿੰਨ ਦਿਨ ਤੋਂ ਸਤਿਗੁਰੂ ਮਹਾਰਾਜ ਜੀ ਦੀ ਇਲਾਹੀ ਬਾਣੀ ਆਪਾਂ ਸਰਵਣ ਕਰਦੇ ਆ ਰਹੇ ਹਾਂ। ਆਪ ਜੀ ਦਾ ਬਹੁਤਾ ਸਮਾਂ ਮੈਂ ਨਹੀਂ ਲੈਣਾ। ਦਾਸ ਤੋਂ ਪਹਿਲਾਂ ਢਾਡੀ ਜਥੇ ਦੁਆਰਾ ਆਪ ਜੀ ਨੇ ਪ੍ਰਸੰਗ ਸਰਵਣ ਕੀਤੇ ਨੇ। ਔਜਲਾ ਸਾਹਿਬ ਦੇ ਜਥੇ ਨੇ ਬੜੇ ਪ੍ਰੇਮ ਸਹਿਤ ਆਪ ਜੀ ਨੂੰ ਗੁਰੂ ਸੱਚੇ ਪਾਤਸ਼ਾਹ ਦਾ ਇਤਿਹਾਸ ਸੁਣਾਇਆ ਤੇ ਮੇਰੇ ਤੋਂ ਬਾਅਦ ਵੀ ਅਵਤਾਰ ਸਿੰਘ ਜੀ ਬਾਸੀ ਉਹਨਾਂ ਦੇ ਢਾਡੀ ਜਥੇ ਨੇ ਆਪ ਸੰਗਤਾਂ ਨੂੰ ਪ੍ਰਸੰਗ ਸੁਣਾ ਕਰਕੇ ਸਤਿਗੁਰੂ ਮਹਾਰਾਜ ਦਾ ਇਤਿਹਾਸ ਸਰਵਣ ਕਰਾਉਣਾ ਤੇ ਦੋਨੇ ਹੀ ਜਥੇ ਜਿਹੜੇ ਦਾਸ ਦੇ ਸੀਨੀਅਰ ਪ੍ਰਚਾਰਕ ਜਥੇ ਵੀ ਮੈਂ ਕਹਿ ਸਕਦਾ ਵੀ ਜਿਨ੍ਹਾਂ ਨੂੰ ਅਸੀਂ ਦੇਖਦੇ ਤੇ ਸੁਣਦੇ ਰਹੇ ਹਾਂ। ਸੋ ਸੰਗਤ ਜੀ, ਬਹੁਤ ਬਹੁਤ ਧੰਨਵਾਦ ਮੈਂ ਕਰਨਾ ਚਾਹੁੰਦਾ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਵਿਧ ਬਣਾਈ ਹੈ। ਬੜੇ ਲੰਬੇ ਸਮੇਂ ਤੋਂ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ। ਗੁਰੂ ਕੀ ਸਿੱਖੀ ਦੇ ਪ੍ਰਚਾਰ ਦੀਆਂ ਸੇਵਾਵਾਂ ਸਤਿਗੁਰੂ ਮਹਾਰਾਜ ਨੇ ਲਈਆਂ ਨੇ ਤੇ ਮੌਅ ਸਾਹਿਬ ਨਗਰ ਦੀਆਂ ਸੰਗਤਾਂ ਹਰ ਸਾਲ ਹੀ ਸੱਦਾ ਪੱਤਰ ਭੇਜ ਕੇ ਇਹਨਾਂ ਸਮਾਗਮਾਂ ਵਿੱਚ ਦਰਸ਼ਨ ਦੀਦਾਰ ਸੰਗਤ ਦਾ ਕਰਵਾਉਂਦੇ ਨੇ। ਸੋ ਮੈਂ ਕਦੇ ਵੀ ਸਟੇਜਾਂ ਤੋਂ ਇਹ ਬਚਨ ਸਾਂਝਾ ਨਹੀਂ ਕੀਤਾ, ਪਰ ਅੱਜ ਮੇਰਾ ਮਨ ਕੀਤਾ ਕਿ ਆਪ ਸੰਗਤਾਂ ਦੇ ਨਾਲ ਇਹ ਬਚਨ ਜ਼ਰੂਰ ਸਾਂਝਾ ਕਰਾਂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਪਰਥਾਏ ਆਪ ਜੀ ਨੇ ਸਰਵਣ ਕੀਤਾ ਹੈ, ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕੁਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹੈ। ਸੱਚੇ ਪਾਤਸ਼ਾਹ ਪ੍ਰਤੱਖ ਹਾਜ਼ਰ ਨਾਜ਼ਰ ਹੈ ਤੇ ਆਪਣੇ ਸੇਵਕਾਂ ਦੀਆਂ ਸਭ ਮਨੋਕਾਮਨਾਵਾਂ ਸਤਿਗੁਰੂ ਅੱਜ ਵੀ ਪੂਰੀਆਂ ਕਰਦੇ ਆ। ਮੌ ਨਗਰ ਜਿੱਥੇ ਸਤਿਗੁਰੂ ਮਹਾਰਾਜ ਨੇ ਚਰਨ ਪਾ ਦਿੱਤੇ ਤੇ ਅੱਜ ਉਹ ਨਗਰ ਮੌ ਸਾਹਿਬ ਬਣ ਗਿਆ। ਜਿੱਥੇ ਸਤਿਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੋ ਗਈ, ਉਹਨਾਂ ਨਗਰਾਂ ਨੂੰ ਵੀ ਸਾਹਿਬ ਦਾ ਰੁਤਬਾ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤਾ ਹੈ। ਤੇ ਸੰਗਤ ਜੀ, ਬਹੁਤ ਲੰਬਾ ਸਮਾਂ ਪਹਿਲਾਂ ਦਾਸ ਦੇ ਸਤਿਕਾਰਯੋਗ ਸਵਰਗਵਾਸੀ ਦਾਦੀ ਮਾਤਾ ਹਰਬੰਸ ਕੌਰ ਜੀ ਆਪ ਜੀ ਦੇ ਮੌ ਸਾਹਿਬ ਨਗਰ ਵਿਖੇ ਆਇਆ ਕਰਦੇ ਸੀ ਹਰ ਸਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿਆਹ ਪੁਰਬ ਤੇ। ਤੇ ਸੰਗਤ ਵਿੱਚ ਖਲੋ ਕਰਕੇ ਹੀ ਪਰਿਵਾਰ ਵੱਲੋਂ ਅਰਦਾਸ ਬੇਨਤੀ ਕੀਤੀ ਗਈ, ਮਹਾਰਾਜ ਕਿਰਪਾ ਕਰੀਂ, ਘਰ ਪਰਿਵਾਰ ਅੰਦਰ ਵੇਲ ਵਧਾਈਂ, ਕੋਈ ਬੂਟਾ ਲਾਈਂ ਤੇ ਜਿੰਨਾ ਚਿਰ ਮੇਰੇ ਸਵਾਸ ਰਹਿਣਗੇ ਮੈਂ ਹਰ ਸਾਲ ਤੇਰੇ ਦਰ ਤੇ ਆਣ ਕੇ ਸੇਵਾ ਕਰਦੀ ਰਹਾਂ। ਸੋ ਸੰਗਤ ਜੀ, ਸਤਿਗੁਰੂ ਜੀ ਨੇ ਕਿਰਪਾ ਕੀਤੀ, ਘਰ ਪਰਿਵਾਰ ਵਿਖੇ ਦਾਤ ਬਖਸ਼ਿਸ਼ ਕੀਤੀ, ਮੇਰਾ ਜਨਮ ਹੋਇਆ ਤੇ ਜਿੰਨਾ ਚਿਰ ਮੇਰੇ ਦਾਦੀ ਜੀ ਜਿਉਂਦੇ ਰਹੇ ਆ ਸਵਾਸਾਂ ਕਰਕੇ ਹਰ ਸਾਲ ਮੈਨੂੰ ਨਾਲ ਲੈ ਕੇ ਮੌ ਸਾਹਿਬ ਨਗਰ ਵਿਖੇ ਜਾਂਦੇ ਰਹੇ ਆ। ਤੇ ਉਸ ਵਕਤ ਛੋਟੇ ਬੱਚੇ ਹੁੰਦੇ ਸੀ, ਇੰਨੀ ਜਾਣਕਾਰੀ ਨਹੀਂ ਸੀ, ਸਾਨੂੰ ਇਹੀ ਦੱਸਿਆ ਜਾਂਦਾ ਸੀ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿਆਹ ਤੇ ਚੱਲੇ। ਤਿੰਨ ਦਿਨ ਜਾਣਾ ਸੰਗਤ ਜੀ, ਦਰਸ਼ਨ ਦੀਦਾਰ ਕਰਨੇ ਤੇ ਉਸ ਵਕਤ ਬਾਹਰ ਮੰਡੀ ਵਾਲੇ ਪਾਸੇ ਦੀਵਾਨ ਲੱਗਿਆ ਕਰਦੇ ਸੀ ਚਾਨਣੀਆਂ ਲਾ ਕਰਕੇ। ਅੱਜ ਤੇ ਸਤਿਗੁਰੂ ਜੀ ਦੀ ਬੜੀ ਕਿਰਪਾ ਹੋ ਗਈ ਹੈ, ਸੁੰਦਰ ਦੀਵਾਨ ਹਾਲ ਬਣ ਗਏ ਆ, ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਨਵੀਂ ਬਣ ਗਈ ਹੈ। ਤੇ ਨਾਲ ਹੀ ਪਿਛਲੇ ਪਾਸੇ ਮਾਤਾ ਗੰਗਾ ਜੀ ਦਾ ਉਹ ਸਥਾਨ ਜਿੱਥੇ ਜਿਹਦੇ ਬਾਰੇ ਆਪ ਜੀ ਨੂੰ ਢਾਡੀ ਜਥੇ ਨੇ ਪ੍ਰਸੰਗ ਦੁਆਰਾ ਸਰਵਣ ਕਰਾਇਆ।
ਸੋ ਮੌਅ ਸਾਹਿਬ ਦੀ ਨਗਰ ਦਾ ਸੰਗਤ ਜੀ ਮੈਂ ਇਸ ਕਰਕੇ ਧੰਨਵਾਦੀ ਹਾਂ ਕਿਉਂਕਿ ਮੇਰੇ ਸਵਾਸ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕਿਰਪਾ ਨਾਲ ਚੱਲ ਰਹੇ ਆ, ਉਹਨਾਂ ਦੀ ਰਹਿਮਤ ਨਾਲ ਸਾਡਾ ਇਸ ਸੰਸਾਰ ਤੇ ਸਤਿਗੁਰੂ ਮਹਾਰਾਜ ਨੇ ਸਵਾਸਾਂ ਦੀ ਪੂੰਜੀ ਬਖਸ਼ੀ ਹੈ ਤੇ ਆਪ ਸੰਗਤ ਦੇ ਵਿੱਚ ਖਲੋ ਕੇ ਪਰਿਵਾਰ ਨੇ ਅਰਦਾਸ ਕੀਤੀ ਜੋ ਸਤਿਗੁਰੂ ਨੇ ਸਰਵਣ ਕੀਤੀ। ਤੇ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਜਿੱਥੇ ਆਪ ਜੀ ਨੂੰ ਇਹ ਮਾਣ ਪ੍ਰਾਪਤ ਹੈ ਕਿ ਗੁਰੂ ਸੱਚੇ ਪਾਤਸ਼ਾਹ ਜੀ ਦਾ ਸਹੁਰਾ ਪਰਿਵਾਰ, ਸਹੁਰਾ ਨਗਰ ਹੈ, ਉੱਥੇ ਹੀ ਆਪਾਂ ਮੀਰੀ ਪੀਰੀ ਦਿਵਾਸਾ ਕੁਝ ਦਿਨ ਪਹਿਲਾਂ ਮਨਾ ਕੇ ਗਏ ਆ ਵੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਨਾਨਕਾ ਪਿੰਡ ਵੀ ਹੈ। ਸੋ ਆਪ ਨਗਰ ਦੀਆਂ ਸੰਗਤਾਂ ਨੂੰ ਇਹ ਮਾਣ ਹੋਣਾ ਚਾਹੀਦਾ ਕਿ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਇੰਨੀਆਂ ਬਰਕਤਾਂ, ਇੰਨੀ ਰਹਿਮਤ ਇਸ ਨਗਰ ਦੀ ਸੰਗਤ ਉੱਤੇ ਬਖਸ਼ਿਸ਼ ਕੀਤੀ ਹੈ। ਸੋ ਮੈਂ ਆਪਣੇ ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਸ਼ਬਦਾਂ ਨੂੰ ਸੰਕੋਚਾਂ। ਢਾਡੀ ਜਥੇ ਦੁਆਰਾ ਆਪ ਜੀ ਨੇ ਸਰਵਣ ਕੀਤਾ ਤੇ ਜਿੱਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਿੱਖੀ ਦੀ ਜੜ ਸੰਗਤ ਜੀ ਪੱਕੇ ਰੂਪ ਵਿੱਚ ਸ਼ਹੀਦੀ ਦੇ ਕਰਕੇ ਲਾਈ ਹੈ ਨਾ, ਮੌਅ ਸਾਹਿਬ ਦੇ ਨਗਰ ਦੇ ਅੰਦਰ ਵੀ ਸਤਿਗੁਰੂ ਮਹਾਰਾਜ ਜੀ ਦਾ ਰਿਸ਼ਤਾ ਇਸੇ ਕਰਕੇ ਕਰਵਾਇਆ ਗਿਆ ਸੀ ਕਿ ਆਪਣਾ ਦੁਆਬੇ ਦਾ ਇਲਾਕਾ ਜਿਹੜਾ ਇੱਧਰਲਾ ਪਾਸਾ ਹੈ ਨਾ, ਸਖੀ ਸਰਵਰੀਆਂ ਦਾ ਬਹੁਤ ਵੱਡਾ ਪੁਜਾਰੀ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਹਾਰਾਜ ਜੀ ਦੇ ਸੇਵਕ ਜੀ ਭਾਈ ਮੰਝ ਵਰਗੇ ਗੁਰਸਿੱਖਾਂ ਨੇ ਬੇਨਤੀ ਕਰਕੇ ਸਤਿਗੁਰੂ ਮਹਾਰਾਜ ਜੀ ਦਾ ਰਿਸ਼ਤਾ ਇੱਥੇ ਕਰਵਾਇਆ ਸੀ ਤਾਂ ਜੋ ਮੜ੍ਹੀਆਂ ਪੂਜਕ ਲੋਕਾਂ ਨੂੰ ਗੁਰੂ ਕੀ ਸਿੱਖੀ ਵਾਲੇ ਪਾਸੇ ਵੱਲ ਤੋਰਿਆ ਜਾ ਸਕੇ। ਸੋ ਰਹੋ ਵਿਚਾਰ, ਮੈਂ ਇਤਿਹਾਸ ਬਹੁਤਾ ਨਹੀਂ ਸੁਣਾਉਣਾ ਤੇ ਇਹ ਸਖੀ ਸਰਵਰੀਆਂ ਦੀ ਹੀ ਚਾਲ ਸੀ ਜੋ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਬਰਾਤ ਦੇ ਵਿੱਚ ਐਸੀਆਂ ਚਲਾਕੀਆਂ ਕੀਤੀਆਂ ਗਈਆਂ। ਸੋ ਰਹੋ ਵਿਚਾਰ, ਅੱਜ ਵੀ ਸਮਾਂ ਉਸੇ ਹੀ ਤੇ ਚੱਲਦਾ ਜਾ ਰਿਹਾ ਤੇ ਦੁਆਬੇ ਦੀ ਧਰਤੀ ਤੇ ਸਖੀ ਸਰਵਰੀਏ, ਲਾਲਾਂ ਵਾਲੇ, ਲੱਖਾਂ ਦੇ ਦਾਤੇ ਤੇ ਸੈਯਦ ਪੀਰ ਵਰਗਿਆਂ ਦੀਆਂ ਮਾਨਤਾਵਾਂ ਬਹੁਤੀਆਂ ਹੋਣੀਆਂ ਸ਼ੁਰੂ ਹੋ ਗਈਆਂ। ਜਿਹੜਾ ਵਿਚਾਰ ਦਾ ਵਿਸ਼ਾ ਹੈ, ਜਿੱਥੇ ਅੱਜ ਆਪਾਂ ਸਤਿਗੁਰੂ ਮਹਾਰਾਜ ਜੀ ਦੀ ਇਸ ਵਿਆਹ ਪੁਰਬ ਨੂੰ ਮਨਾ ਰਹੇ ਹਾਂ, ਤੇ ਮੈਂ ਬੇਨਤੀ ਕਰਾਂਗਾ ਕਿ ਆਪ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਇਹ ਵੀ ਉਪਰਾਲਾ ਜ਼ਰੂਰ ਕਰੀਏ ਕਿ ਜਿੱਥੇ ਇੱਥੇ ਪ੍ਰਚਾਰ ਹੋ ਰਿਹਾ, ਪੰਜਾਬ ਦੀ ਧਰਤੀ ਤੇ ਵੀ ਆਪਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲੋਂ ਲਾਏ ਹੋਏ ਇਸ ਬੂਟੇ ਨੂੰ ਹਰਾ ਭਰਾ ਰੱਖਣ ਵਾਸਤੇ ਕੋਈ ਪ੍ਰਚਾਰ ਦੀਆਂ ਲਹਿਰਾਂ ਚਲਾਈਏ ਤਾਂ ਜੋ ਸਾਡੇ ਉਸ ਇਲਾਕੇ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਬਰਕਤ ਰਹਿਮਤ ਇਸੇ ਤਰ੍ਹਾਂ ਵਸਦੀ ਰਹੇ। ਸੋ ਧੰਨਵਾਦ ਕਰਨਾ ਚਾਹੁੰਦਾ ਭਾਈ ਮੱਖਣ ਸਿੰਘ ਜੀ ਹੋਣਾਂ ਦਾ, ਜਿਹੜੇ ਹਰ ਸਾਲ ਸੱਦਾ ਪੱਤਰ ਭੇਜਦੇ ਆ। ਇਸੇ ਤਰ੍ਹਾਂ ਮੌਅ ਸਾਹਿਬ ਤੋਂ ਭੈਣ ਜੀ ਪਰਮਜੀਤ ਕੌਰ ਜੀ ਹੁਣੀ ਤੇ ਨਾਲ ਹੀ ਆਪਾਂ ਦਰਸ਼ਨ ਕਰ ਰਹੇ ਹਾਂ ਸੰਗਤ ਵਿੱਚ ਬੈਠੇ ਹੋਏ ਗੁਰਮੁਖਾਂ ਦੇ, ਮਾਲੜੀ ਸਾਹਿਬ ਹੁਣੀ ਜਿਹੜੇ ਸਾਡੇ ਬੜੇ ਪਿਆਰੇ ਸਾਡੇ ਭਾਈ ਜੀ ਆ, ਆਪ ਸੰਗਤਾਂ ਦੇ ਨਾਲ ਹਮੇਸ਼ਾ ਦਰਸ਼ਨ ਦੀਦਾਰ ਕਰਾਉਂਦੇ ਰਹਿੰਦੇ ਆ। ਰਘਵੀਰ ਸਿੰਘ ਜੀ ਮਾਲੜੀ ਹੁਣੀ, ਭਾਈ ਕਪਤਾਨ ਸਿੰਘ ਜੀ ਹੁਣੀ, ਇਸੇ ਤਰ੍ਹਾਂ ਭਾਈ ਰਘਵੀਰ ਸਿੰਘ ਜੀ ਵਾਲਸਾਲ, ਹੋਰ ਵੀ ਬਹੁਤ ਗੁਰਮੁਖ ਪਿਆਰੇ ਜਿਹੜੇ ਵੱਖੋ ਵੱਖਰੀਆਂ ਜਥੇਬੰਦੀਆਂ ਦੇ ਵਿੱਚ ਵੀ ਸੇਵਾਵਾਂ ਕਰਦੇ ਆ। ਤੇ ਦਾਸ ਨੂੰ ਯਾਦ ਆ ਗਿਆ, ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਅਸਥਾਨ ਮੌਅ ਸਾਹਿਬ ਨਗਰ ਵਿਖੇ ਹਨ, ਉੱਥੇ ਹੀ ਸਤਿਗੁਰੂ ਮਹਾਰਾਜ ਜੀ ਦੀ ਸ਼ਹੀਦੀ ਦਾ ਸਭ ਤੋਂ ਵੱਡਾ ਕਾਰਨ ਚੰਦੂ, ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਜੀ ਦੇ ਨਾਲ ਆਪਣਾ ਵੈਰ ਕਮਾਇਆ ਤੇ ਸਤਿਗੁਰੂ ਮਹਾਰਾਜ ਨੂੰ ਲਾਹੌਰ ਦੀ ਧਰਤੀ ਤੇ ਤਿੰਨ ਦਿਨ ਤਸੀਹੇ ਦੇ ਕੇ ਜਿਹੜਾ ਆਪਣਾ ਸਰੀਰ ਜਲ ਪ੍ਰਵਾਹ ਕਰਕੇ ਸੱਚਖੰਡ ਜਾਣਾ ਪਿਆ। ਜਿੱਥੇ ਭਾਈ ਰਘਵੀਰ ਸਿੰਘ ਜੀ ਮਾਲੜੀ ਹੁਣੀ ਆਪ ਜੀ ਨੂੰ ਹਰ ਸਾਲ ਪੰਜਾਬ ਦੇ ਵਿੱਚ ਪੰਜਾਂ ਤਖਤਾਂ ਦੀ ਯਾਤਰਾ ਕਰਾਉਂਦੇ ਆ, ਉੱਥੇ ਹੀ ਨਨਕਾਣਾ ਸਾਹਿਬ ਯਾਤਰਾ ਕਮੇਟੀ ਵੱਲੋਂ ਛੇ ਨਵੰਬਰ ਤੋਂ ਲੈ ਕੇ ਸੋਲਾਂ ਨਵੰਬਰ ਤੱਕ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਡੇਰਾ ਸਾਹਿਬ ਸਥਾਨ ਪਾਕਿਸਤਾਨ, ਉਹ ਚੰਦੂ ਦਾ ਸਥਾਨ ਜਿੱਥੇ ਸਤਿਗੁਰੂ ਮਹਾਰਾਜ ਨੂੰ ਤਿੰਨ ਦਿਨ ਰੱਖ ਕੇ ਸਤੀਹੇ ਦਿੱਤੇ ਗਏ ਤੇ ਅਰਦਾਸ ਵਿੱਚ ਤੁਸੀਂ ਸਰਵਣ ਕੀਤਾ ਵੀ ਉਹਨਾਂ ਗੁਰਸਿੱਖਾਂ ਨੇ ਜਿਨ੍ਹਾਂ ਨੇ ਪੰਥ ਕੌਮ ਦੇ ਵਾਸਤੇ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਗੁਰਦੁਆਰਿਆਂ ਦੀ ਸੇਵਾ ਲਈ ਬੰਦ ਬੰਦ ਕਟਵਾ ਦਿੱਤਾ, ਉਹਨਾਂ ਸਥਾਨਾਂ ਦੇ ਦਰਸ਼ਨ ਵੀ ਜਥੇ ਵੱਲੋਂ ਕਰਵਾਏ ਜਾਣੇ ਆ। ਸੋ ਆਪ ਸੰਗਤਾਂ ਜੇਕਰ ਭਾਈ ਦਰਸ਼ਨ ਦੀਦਾਰ ਵਾਸਤੇ ਜਾਣਾ ਚਾਹੁੰਦੀਆਂ ਹੋਣ ਤੇ ਕਿਸੇ ਵੀ ਗੁਰਸਿੱਖ ਨਾਲ ਆਪ ਸੰਪਰਕ ਕਰ ਸਕਦੇ ਹੋ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਆਪ ਜੀ ਤੋਂ ਆਗਿਆ ਲਵਾਂ। ਬਹੁਤ ਬਹੁਤ ਧੰਨਵਾਦ ਗੁਰੂ ਅਰਜਨ ਦੇਵ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੈ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਦੀਦਾਰ ਕਰਾਏ ਹੈ, ਤੇ ਮੌਅ ਸਾਹਿਬ ਦੀ ਨਗਰ ਦੀ ਸੰਗਤ ਦਾ, ਇਲਾਕੇ ਦੀ ਸੰਗਤ ਦਾ ਧੰਨਵਾਦ ਭਾਈ, ਜਿਹੜਾ ਆਪ ਜੀ ਨੇ ਇਸ ਨਿਮਾਣੇ ਨੂੰ ਮਾਣ ਬਖਸ਼ ਕੇ ਆਪ ਜੀ ਦੇ ਸਮਾਗਮ ਵਿੱਚ ਹਾਜ਼ਰ ਹੋਣ ਵਾਸਤੇ, ਸੰਗਤ ਨਾਲ ਸਾਂਝ ਕਰਨ ਵਾਸਤੇ ਸਮਾਂ ਦਿੱਤਾ। ਢਾਡੀ ਜਥਾ ਭਾਈ ਅਵਤਾਰ ਸਿੰਘ ਜੀ ਵਾਸੀ ਉਹਨਾਂ ਤੋਂ ਵੀ ਖਿਮਾ ਚਾਹੁੰਦਾ, ਜਿਨ੍ਹਾਂ ਦਾ ਸਮਾਂ ਪੰਜ ਸੱਤ ਮਿੰਟ ਮੈਂ ਲੈ ਲਿਆ। ਸੋ ਮੈਂ ਉਮੀਦ ਕਰਦਾ ਵੀ ਸਾਡੇ ਬਜ਼ੁਰਗ ਹੈ, ਇਹਨਾਂ ਵੱਲ ਦੇਖ ਕੇ ਅਸੀਂ ਪ੍ਰਚਾਰ ਕਰਦੇ ਹਾਂ ਤੇ ਮੇਰੀ ਇਸ ਭੁੱਲ ਨੂੰ ਨਹੀਂ ਚਿਤਾਰਨਗੇ। ਬੋਲਦਿਆਂ ਤੋਂ, ਆਪ ਸੰਗਤ ਨਾਲ ਸਾਂਝ ਕਰਦਿਆਂ ਤੋਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਦੀ ਮੈਨੂੰ ਖਿਮਾ ਬਖਸ਼ਿਸ਼ ਕਰਿਓ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਵੱਲੋਂ ਜਥੇਬੰਦੀ ਦੇ ਸਿੰਘ ਬੈਠੇ ਹੈ ਤੇ ਨਾਲ ਹੀ ਦਮਦਮੀ ਟਕਸਾਲ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਵੱਲੋਂ ਵੀ ਮੈਂ ਆਪ ਸੰਗਤਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਧਰਮ ਤੇ ਕੌਮ ਦੇ ਪ੍ਰਚਾਰ ਵਾਸਤੇ ਦਾਸ ਨਿਮਾਣਾ ਹੋ ਕਰਕੇ ਆਪ ਸੰਗਤਾਂ ਦੇ ਚਰਨ ਪਰਸ ਰਿਹਾ ਜੀ। ਲੇਖੇ ਕਿਤੇ ਨਾ ਛੁੱਟੀਏ ਹਮ ਖਿਲ ਖਿਨ ਭੁੱਲਣ ਹਾਰ, ਬਖਸ਼ਣ ਹਾਰਾ ਬਖਸ਼ ਲੈ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਾਂ ਕੀ ਸਿਫਤ ਦਾਤਾ ਤੇਰੇ ਦਰਬਾਰ ਦੀ ਮੈਂ, ਕਰਾਂ ਕੀ ਸਿਫਤ ਦਾਤਾ ਤੇਰੇ ਦਰਬਾਰ ਦੀ ਮੈਂ, ਦੁਨੀਆ ਦੇ ਵਿੱਚ ਜਿਹਦੀ ਸ਼ਾਨ ਹੀ ਨਿਰਾਲੀ ਏ, ਦੁਨੀਆ ਦੇ ਵਿੱਚ ਜਿਹਦੀ ਸ਼ਾਨ ਹੀ ਨਿਰਾਲੀ ਏ। ਮੁੜਿਆ ਨਿਰਾਸ਼ਾ ਨਾ ਕੋਈ ਤੇਰੇ ਦਰ ਆਉਣ ਵਾਲਾ, ਮੁੜਿਆ ਨਿਰਾਸ਼ਾ ਨਾ ਕੋਈ ਤੇਰੇ ਦਰ ਆਉਣ ਵਾਲਾ, ਝੋਲੀਆਂ ਭਰਾ ਕੇ ਗਿਆ ਹਰ ਕੋਈ ਸਵਾਲੀ ਏ, ਝੋਲੀਆਂ ਭਰਾ ਕੇ ਗਿਆ ਹਰ ਕੋਈ ਸਵਾਲੀ ਏ।
ਸ਼ਰਨ ਆਏ ਦੀ ਲਾਜ ਰੱਖਦਾ ਤੂੰ ਨਾਲ ਲਾ ਕੇ, ਸ਼ਰਨ ਆਏ ਦੀ ਲਾਜ ਰੱਖਦਾ ਤੂੰ ਨਾਲ ਲਾ ਕੇ। ਹਰ ਕੋਈ ਤਾਈਓ ਤੈਨੂੰ ਕਹਿੰਦਾ ਲੱਜ ਪਾਲੀ ਏ, ਹਰ ਕੋਈ ਤਾਈਓ ਤੈਨੂੰ ਕਹਿੰਦਾ ਲੱਜ ਪਾਲੀ ਏ। ਤੇਰੇ ਦਰ ਆ ਕੇ ਤਾਰੇ ਕਈ ਅਵਤਾਰ ਵਾਸੀ, ਤੇਰੇ ਦਰ ਆ ਕੇ ਤਾਰੇ ਕਈ ਅਵਤਾਰ ਵਾਸੀ। ਤੇਰੇ ਲੜ ਲੱਗ ਹੋ ਗਈ ਜ਼ਿੰਦਗੀ ਸੁਖਾਲੀ ਏ, ਤੇਰੇ ਲੜ ਲੱਗ ਹੋ ਗਈ ਜ਼ਿੰਦਗੀ ਸੁਖਾਲੀ ਏ, ਤੇਰੇ ਲੜ ਲੱਗ ਹੋ ਗਈ ਜ਼ਿੰਦਗੀ ਸੁਖਾਲੀ ਏ।